PB Today channel ਤੇ ਤੁਹਾਡਾ ਸਵਾਗਤ ਹੈ। ਫਿਲੌਰ ਸ਼ਹਿਰ ਦੇ ਰੇਲਵੇ ਸਟੇਸ਼ਨ ਤੇ ਚੱਲਦੇ ਹਾਂ, ਜਿੱਥੇ ਰੇਲ ਗੱਡੀ ਦੀ ਲਪੇਟ ਵਿੱਚ ਆਉਣ ਨਾਲ ਇੱਕ ਔਰਤ ਦਮ ਤੋੜ ਗਈ ਅਤੇ ਉਸ ਦਾ 2 ਸਾਲਾ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰੇਲਵੇ ਪੁਲਿਸ ਦੇ ਚੌਂਕੀ ਇੰਚਾਰਜ ਤਜਿੰਦਰ ਸਿੰਘ ਨੇ ਦੱਸਿਆ ਕਿ ਇੱਕ ਔਰਤ ਆਪਣੇ ਬੱਚੇ ਸਮੇਤ ਰੇਲ ਗੱਡੀ ਦੀਆਂ ਲਾਈਨਾਂ ਪਾਰ ਕਰਦੇ ਸਮੇਂ ਰੇਲ ਗੱਡੀ ਦੀ ਲਪੇਟ ਵਿੱਚ ਆ ਗਈ, ਜਿਸ ਕਾਰਨ ਔਰਤ ਮੌਕੇ ਤੇ ਹੀ ਦਮ ਤੋੜ ਗਈ ਅਤੇ ਉਸ ਦਾ 2 ਸਾਲਾ ਬੱਚਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਬੱਚੇ ਦੀ ਹਾਲਤ ਨੂੰ ਦੇਖਦਿਆਂ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਗਿਆ, ਜਿੱਥੇ ਬੱਚੇ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਵਰਣਨਯੋਗ ਹੈ ਕਿ ਮ੍ਰਿਤਕ ਔਰਤ ਦੀ ਪਹਿਚਾਣ ਨਹੀਂ ਹੋ ਸਕੀ, ਜਿਸ ਦੀ ਉਮਰ 35 ਸਾਲ ਦੇ ਕਰੀਬ ਹੈ ਤੇ ਦੇਖਣ ਨੂੰ ਉਹ ਪ੍ਰਵਾਸੀ ਔਰਤ ਲੱਗਦੀ ਹੈ, ਜੋ ਮੰਗ ਕੇ ਆਪਣਾ ਗੁਜ਼ਾਰਾ ਕਰਦੀ ਸੀ, ਜਿਸ ਦੀ ਪਹਿਚਾਣ ਲਈ ਉਸ ਦੀ ਦੇਹ ਨੂੰ 72 ਘੰਟੇ ਲਈ ਸਿਵਲ ਹਸਪਤਾਲ ਦੀ ਮੋਰਚਰੀ ਵਿੱਚ ਰੱਖ ਦਿੱਤਾ ਗਿਆ ਹੈ। ਦੇਖਦੇ ਹਾਂ ਸੀਨੀਅਰ ਸਟਾਫ ਰਿਪੋਰਟਰ ਸੁਸ਼ੀਲ ਅਹੂਜਾ ਰਾਹੀਂ ਇਸ ਘਟਨਾ ਦੀ ਪੂਰੀ ਰਿਪੋਰਟ।
ਸਾਡੇ ਕੋਲ ਇੱਕ ਰੇਲਵੇ ਐਕਸੀਡੈਂਟ ਦੇ ਨਾਲ ਇੱਕ ਸਿਰਫ ਬੱਚਾ ਹੀ ਐਂਬੂਲੈਂਸ ਦੇ ਥਰੂ ਆਇਆ ਸੀ 108 ਤੋਂ। ਅਜੇ ਤੱਕ ਉਹਨਾਂ ਦੀ ਕੋਈ ਸ਼ਨਾਖਤ ਵਗੈਰਾ ਨਹੀਂ ਹੋ ਸਕੀ, ਸਿਰਫ ਸਾਡੇ ਕੋਲ ਅਨਨੋਨ ਕਰਕੇ ਹੀ ਐਡਮਿਟ ਹੋਏ ਸੀ।
ਜੀ, ਤੇ ਸਰ, ਬੱਚੇ ਦੇ ਹਾਲਾਤ ਕਿਹੋ ਜਿਹੇ ਆ?
ਬੱਚੇ ਦੇ ਸੱਟ ਲੱਗੀ ਹੋਈ ਸੀ, ਸਿਰ 'ਤੇ ਵੀ ਸੱਟ ਸੀ ਤੇ ਨੱਕ ਤੋਂ ਵੀ ਥੋੜ੍ਹਾ ਬਲੀਡਿੰਗ ਹੋ ਰਹੀ ਸੀ, ਜਿਸ ਕਰਕੇ ਉਹਦਾ ਸੀਟੀ ਸਕੈਨ ਕਰਾਉਣਾ ਜ਼ਰੂਰੀ ਸੀ ਤੇ ਸਾਨੂੰ ਉਹਨੂੰ ਰੈਫਰ ਕਰਨਾ ਪਿਆ ਸਿਵਲ ਜਲੰਧਰ।
ਓਕੇ, ਜਲੰਧਰ ਰੈਫਰ ਕੀਤਾ ਸਰ?
ਜਲੰਧਰ ਸਿਵਲ ਹਸਪਤਾਲ।
ਬੱਚੇ ਦੀ ਉਮਰ ਕਿੰਨੀ ਕੁ ਸੀ ਸਰ?
ਬੱਚੇ ਦੀ ਉਮਰ ਤਕਰੀਬਨ 2-3 ਸਾਲ ਦੀ ਸੀ।
ਤੇ ਸਰ, ਜਿਹੜੀ ਡੈੱਡ ਬੋਡੀ ਹੈਗੀ ਲੇਡੀ ਦੀ?
ਨਹੀਂ, ਉਹ ਅਜੇ ਸਾਡੇ ਕੋਲ ਨਹੀਂ ਪਹੁੰਚੀ।
ਤੁਹਾਡੇ ਕੋਲ ਨਹੀਂ ਹੈ?
ਹਾਂ।
ਸਰ, ਕੀ ਸ਼ੁਭ ਨਾਮ ਹੈ?
ਸਰ, ASI Tejinder Singh ji.
Sir, ਇੱਕ ਲੇਡੀ ਸੀ ਬੱਚੇ ਦੇ ਨਾਲ।
ਹਾਂਜੀ, ਲੇਡੀਜ਼ ਹੈ ਜੀ। ਸਾਨੂੰ ਇਨਫੋਰਮੇਸ਼ਨ ਹੈ ਜੀ 9:40-50 ਮਿੰਟ 'ਤੇ ਜੀ ਐਸਐਸ ਵੱਲੋਂ ਮੀਮੋ ਜੀ।
ਠੀਕ ਹੈ।
ਵੀ 2 ਨੰਬਰ ਪਲੇਟਫਾਰਮ ਤੇ 1 ਕਿਲੋਮੀਟਰ 328 ਦਾ 29/31 ਸਟੇਸ਼ਨ ਨੰਬਰ ਦੇ ਬਿਲਕੁਲ ਸਾਹਮਣੇ ਦੋ ਲਾਈਨ ਅਪ ਲਾਈਨ ਦੇ ਵਿਚਕਾਰ ਇੱਕ ਲੇਡੀਜ਼ ਤੇ ਇੱਕ ਬੱਚਾ ਇੰਜਰਡ ਪਏ ਆ।
ਠੀਕ ਹੈ ਜੀ।
ਮਾਲ ਗੱਡੀ ਨਿਕਲਣ ਦੇ ਉਹ ਥੱਲੇ ਇੰਜਰਡ ਹੋ ਕੇ ਪਏ ਸੀ ਦੋਨੇ। ਜਦੋਂ ਅਸੀਂ ਪਹੁੰਚੇ ਹਾਂ ਤਾਂ ਜਿਹੜੀ ਲੇਡੀਜ਼ ਹੈ ਉਹ ਤਾਂ ਡੈਥ ਹੋ ਗਈ ਸੀਗੀ, ਜਿਹੜਾ ਬੰਦਾ ਇੰਜਰਡ ਸੀ 2-3 ਸਾਲ ਦਾ ਅਬਾਊ, ਉਹ ਸਿਵਲ ਹਸਪਤਾਲ ਰੈਫਰ ਕਰਤਾ ਜੀ 108 ਐਂਬੂਲੈਂਸ ਬੁਲਾ ਕੇ ਜੀ। ਜਿਹੜੀ ਲੇਡੀਜ਼ ਦੀ ਹੈ 174 BNS ਦੀ ਕਾਰਵਾਈ ਸ਼ੁਰੂ ਕਰ ਰਹੇ ਹਾਂ, ਬਾਕੀ ਤਫਤੀਸ਼ ਜਾਰੀ ਆ, ਜਿਵੇਂ ਹੋਊਗਾ ਦੇਖ ਲਾਂਗੇ। ਬੜਾ ਤਰਫ ਦਾ।
ਪਾਲਾ ਤਰਫੋਂ ਦੱਸਤਾ।
ਠੀਕ ਹੈ ਜੀ।
ਹਾਂਜੀ।
ਸਰ, ਤੁਹਾਡੇ ਪਤਾ ਲੱਗਾ ਕਿੱਥੇ ਦੇ ਹੈ?
ਪਰ ਬਈਆ ਰਾਣੀ ਲੱਗਦੀ ਹੈ, ਬਹਿਰੂਪੀਆ ਟਾਈਪ।
ਅੱਛਾ ਜੀ, ਪਛਾਣ ਨਹੀਂ ਹੋਈ?
ਹਾਂ, ਪਛਾਣ ਨਹੀਂ ਅਜੇ ਨਹੀਂ ਹੋਈ ਜੀ। ਹੁਣ ਦਰਖਾਸਤ ਲਿਖੀ 72 ਘੰਟਿਆਂ ਵਾਸਤੇ, ਫਿੰਗਰਪ੍ਰਿੰਟ ਲਏ ਆ, ਕਾਰਵਾਈ ਕਰ ਰਹੇ ਆ, ਅਗਲੀ ਕਾਰਵਾਈ ਸ਼ੁਰੂ ਆ ਜੀ।
ਠੀਕ ਹੈ ਜੀ। ਠੀਕ।
174 BS ਨਾਲ ਦੀ ਕਾਰਵਾਈ ਸ਼ੁਰੂ ਕਰ ਰਹੀ, 194 BNSS ਦੀ। ਹਾਂਜੀ।
ਇੱਕ ਸਰ ਮੈਨੂੰ ਇਹ ਦੱਸੋ, ਇਹ ਆਪਣੇ ਆਪ ਸੁਸਾਈਡ ਕੀਤਾ ਇਹਨੇ ਜਾਂ ਕਿ ਲੰਘਦੀ ਵੜਦੀ ਥੱਲੇ ਆਈ ਹੈ?
ਨਹੀਂ ਜੀ, ਅਸੀਂ ਦੇਖਿਆ ਨਹੀਂ ਗਾ, ਲੱਗਦਾ ਰੇਲਵੇ ਐਕਸੀਡੈਂਟ ਹੈ ਜੀ, ਲਾਈਨਾਂ ਕ੍ਰਾਸ ਕਰਦੀ ਕਰਦੀ ਆ ਗਈ।